ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੇ ਮੇਰੇ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਵੀਡੀਓ ਨੂੰ ਪੂਰੀ ਫੁੱਲ ਵਾਚ ਕਰਿਆ ਕਰੋ, ਸਕਿਪ ਕਰਕੇ ਨਾ ਦੇਖਿਆ ਕਰੋ ਪਲੀਜ਼। ਆਪਾਂ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਇੱਥੇ ਮੈਂ ਕਮਰੇ ਦੀ ਸਫਾਈ ਕਰਦੀ ਸੀਗੀ। ਸਵੇਰ ਦਾ ਟਾਈਮ ਆ ਇਹ, 8 ਵਜੇ ਆ ਸਵੇਰ ਦੇ। ਸਵੇਰੇ ਸਵੇਰੇ ਘਰ ਦੇ ਵਿੱਚ ਦੇਖੋ ਕਿੰਨਾ ਖਲਾਰ ਪੈਂਦਾ ਹੈ, ਬਹੁਤ ਖਲਾਰ ਪਿਆ ਹੁੰਦਾ ਆ। ਉਹ ਸਾਰਾ ਹੀ ਹੁਣ ਇਹ ਕੱਪੜੇ ਸਾਰੇ ਚੱਕਣੇ ਜਿਹੜੇ ਧੋਣ ਵਾਲੇ ਆ, ਧੋਣ ਨੂੰ ਪਾਉਣੇ ਆ, ਜਿਹੜੇ ਖੇਸ ਇਹਨਾਂ ਦੇ ਤੈਹਾਂ ਮਾਰ ਕੇ ਰੱਖਣੇ ਆ, ਚਾਦਰਾਂ ਵਿਛਾਉਣੀਆਂ ਆ। ਸਵੇਰੇ ਸਵੇਰੇ ਕਿੰਨੇ ਕੰਮ ਹੋ ਜਾਂਦੇ ਆ। ਬੱਚੇ ਸਵੇਰ ਨੂੰ ਕਾਲਜ ਚਲੇ ਜਾਂਦੇ ਆ। ਗੁਰਿੰਦਰ ਚਲਾ ਗਿਆ ਕਾਲਜ, ਉਹ 7:30 ਵਜੇ ਚਲਾ ਜਾਂਦਾ ਆ। 8:30 ਵਜੇ ਬੇਟੀਆਂ ਜਾਂਦੀਆਂ ਆ, ਉਹ ਤਿਆਰ ਹੁੰਦੀਆਂ ਆ ਤੇ ਉਹ 8:30 ਵਜੇ ਜਾਣਗੀਆਂ। ਇਹ ਇੱਥੇ ਕਿਤਾਬਾਂ ਸਿਮਰਨਜੀਤ ਦੀਆਂ ਪਈਆਂ ਸੀਗੀਆਂ, ਉਹ ਰਾਤੀ ਪੜ੍ਹਦੀ ਸੀ, ਉਹਦੇ ਪੇਪਰ ਚੱਲਦੇ ਪਏ ਆ, ਉਹਦਾ ਪੇਪਰ ਸੀਗਾ ਅੱਜ ਤੇ ਉਹ ਉਹਦੀਆਂ ਕਾਪੀਆਂ ਇੱਥੇ ਪਈਆਂ ਸੀਗੀਆਂ। ਇਹ ਹੁਣ ਚੱਕ ਕੇ ਮੈਂ ਉਹਦੇ ਟੇਬਲ 'ਚ ਰੱਖ ਦੂੰਗੀ, ਬੁੱਕਾਂ ਵਾਲੇ 'ਚ।
ਕਮਰੇ ਦੇ ਵਿੱਚ ਕਿੰਨਾ ਖਲਾਰ ਪਿਆ ਹੁੰਦਾ ਸਵੇਰੇ ਸਵੇਰੇ, ਇਹ ਖਲਾਰ ਸਮੇਟਣ ਨੂੰ ਕਿੰਨਾ ਟਾਈਮ ਲੱਗ ਜਾਂਦਾ ਆ। ਇਹ ਮੇਰੀ ਭਾਣਜੀ ਆ, ਇੱਥੇ ਸਾਡੇ ਕੋਲ ਹੀ ਰਹਿੰਦੀ ਆ। ਇਹ ਫੈਸ਼ਨ ਡਿਜ਼ਾਈਨਰ ਦਾ ਕੋਰਸ ਕਰਦੀ ਆ ਇਹ। ਤੇ ਇੱਥੇ ਦੋਨੇ ਭੈਣਾਂ ਇਕੱਠੀਆਂ ਚੱਲ ਜਾਂਦੇ, ਇੱਕੋ ਕਾਲਜ ਹੀ ਜਾਂਦੀਆਂ ਆ ਇਹ। ਸਿਮਰਨਜੀਤ ਪੜ੍ਹਦੀ ਆ ਪਲੱਸ 2 'ਚ ਤੇ ਇਹ ਫੈਸ਼ਨ ਡਿਜ਼ਾਈਨਰ ਦਾ ਕੋਰਸ ਕਰਦੀ ਆ। ਇਹ ਸਰਦਾਰ ਜੀ ਦਾ ਕੁੜਤਾ ਪਜਾਮਾ ਸੀਗਾ, ਉਦੋਂ ਬਿਆਸ ਸੇਵਾ ਤੇ ਪਾ ਕੇ ਗਏ ਸੀਗੇ। ਤੇ ਇਹ ਧੋ ਕੇ ਇੱਥੇ ਉਦੋਂ ਕੁਰਸੀ ਤੇ ਰੱਖਤਾ ਤੇ ਰਾਤ ਨੂੰ ਲਾਹ ਕੇ ਕੱਪੜੇ ਬਾਹਰੋਂ ਕੁਰਸੀ ਤੇ ਰੱਖ ਦਿੱਤੇ ਤੇ ਹੁਣ ਤੈਹਾਂ ਮਾਰ ਕੇ ਆਪਾਂ ਰੱਖਾਂਗੇ ਅਲਮਾਰੀ ਵਿੱਚ। ਪ੍ਰੈਸ ਜਦੋਂ ਪਾਉਣਾ ਹੋਊਗਾ ਦੁਬਾਰਾ ਉਹਨਾਂ ਨੇ, ਫੇਰ ਪ੍ਰੈਸ ਕਰਾਂਗੇ। ਜਦੋਂ ਪ੍ਰੈਸ ਕਰਕੇ ਰੱਖ ਦਿੰਨੇ ਆ, ਪ੍ਰੈਸ ਕੀਤੇ ਰਹਿੰਦੇ ਨਹੀਂਗੇ। ਜਦੋਂ ਕੋਈ ਕੱਪੜਾ ਅਲਮਾਰੀ ਚੋਂ ਕੱਢਦੇ ਆ ਤੇ ਉਹ ਕੱਪੜੇ ਇਕੱਠੇ ਹੋ ਜਾਂਦੇ ਆ, ਪ੍ਰੈਸ ਕੀਤੇ ਨਹੀਂ ਰਹਿੰਦੇ, ਵਲ ਪੈ ਜਾਂਦੇ ਆ। ਇਸ ਕਰਕੇ ਕੱਪੜੇ ਆਪਾਂ ਉਦੋਂ ਪ੍ਰੈਸ ਕਰੀਦੇ ਜਦੋਂ ਪਾਉਣੇ ਆ। ਇਹ ਪੱਗਾਂ ਸੀਗੀਆਂ ਸਰਦਾਰ ਜੀ ਦੀਆਂ, ਇਹ ਵੀ ਚੱਕ ਕੇ ਆਪਾਂ ਅਲਮਾਰੀ 'ਚ ਰੱਖ ਦਿਆਂਗੇ।
ਇਹ ਸਿਰ ਨਹਾਤੀਆਂ ਸੀ ਸਵੇਰੇ ਦੋਨੇ ਜਾਣੀਆਂ, ਵਾਲ ਗਿੱਲੇ ਸੀਗੇ ਇਹਨਾਂ ਦੇ ਤੇ ਇਹ ਵਾਲ ਸੁਕਾਉਂਦੀ ਸੀਗੀ ਪੱਖੇ ਥੱਲੇ ਖੜੀ। ਸਿਮਰਨਜੀਤ ਨੇ ਵੀ ਸਵੇਰੇ ਸਿਰ ਨਹਾਤਾ, ਇਹਨੇ ਵੀ, ਇਹਦਾ ਨਾਂ ਹੈਗਾ ਖੁਸ਼ਵਿੰਦਰ ਕੌਰ, ਇਹਨੇ ਵੀ ਸਵੇਰੇ ਸਿਰ ਨਹਾਤਾ ਆ।
ਕਿਰਾਇਆ ਲੱਗਦਾ। ਵਾਧੂ ਹੋਏ ਪੈਸੇ।
ਲਓ ਜੀ, ਕਮਰੇ ਦੀ ਸਫਾਈ ਆਪਾਂ ਕਰ ਲਈ ਆ, ਹੁਣ ਝਾੜੂ ਲਾਵਾਂਗੇ। ਸਿਮਰਨਜੀਤ ਹੁਣ ਚੱਲ ਗਈਆਂ ਕਾਲਜ ਤੇ ਆਪਾਂ ਹੁਣ ਝਾੜੂ ਲਾ ਕੇ ਤੇ ਫਿਰ ਲਾਵਾਂਗੇ ਪੋਚਾ। ਕੱਪੜੇ ਵੀ ਪਾਏ ਹੋਏ ਆ ਮਸ਼ੀਨ 'ਚ ਧੋਣ ਨੂੰ, ਉਹ ਵੀ ਕੱਢਣੇ ਆ, ਉਹ ਵੀ ਸੁੱਕਣੇ ਪਾ ਕੇ ਆਉਣੇ ਆ।
ਲਓ ਜੀ, ਹੁਣ ਆਪਾਂ ਕੱਪੜੇ ਸੁੱਕਣੇ ਪਾਉਣ ਲੱਗ ਪਏ। ਕੱਪੜੇ ਧੋ ਹੋ ਗਏ ਸੀਗੇ ਆਪਣੇ, ਤੇ ਪਹਿਲਾਂ ਹੁਣ ਆਪਾਂ ਕੱਪੜੇ ਸੁੱਕਣੇ ਪਾ ਲਈਏ। ਕੱਪੜੇ ਰੋਜ਼ ਨਾਲ ਨਾਲ ਧੋਤੇ ਜਾਂਦੇ, ਵਧੀਆ ਰਹਿੰਦੇ ਆ। ਜੇ ਨਾ ਇੱਕ ਦਿਨ ਧੋਈਏ, ਕਿੰਨੇ ਇਕੱਠੇ ਹੋ ਜਾਂਦੇ, ਜਮ੍ਹਾਂ ਹੋ ਜਾਂਦੇ ਆ ਕੱਪੜੇ। ਗਰਮੀਆਂ ਨੂੰ ਤਾਂ ਰੋਜ਼ ਹੀ ਧੋਣੇ ਪੈਂਦੇ ਆ, ਵੀ ਰੋਜ਼ ਨਾਲ ਨਾਲ ਧੋਤੇ ਜਾਣ ਵਧੀਆ, ਕਿਉਂਕਿ ਕੱਪੜੇ ਹੋ ਵੀ ਕਿੰਨੇ ਜਾਂਦੇ ਪਸੀਨੇ ਦਾ ਕਰਕੇ, ਗਰਮੀ ਦਾ ਕਰਕੇ। ਸਿਆਲਾਂ ਨੂੰ ਤਾਂ ਇੱਕ ਦਿਨ ਛੱਡ ਕੇ ਧੋ ਲਈਦੇ ਆ, ਉਦੋਂ ਸਰ ਜਾਂਦਾ ਆ। ਗਰਮੀਆਂ ਨੂੰ ਤਾਂ ਰੋਜ਼ ਹੀ ਧੋਣੇ ਪੈਂਦੇ ਆ। ਕੱਪੜੇ ਆਪਾਂ ਇੱਥੇ ਥੱਲੇ ਸਟੈਂਡ 'ਤੇ ਸੁੱਕਣੇ ਪਾ ਦਈਦੇ ਆ। ਇਹ ਛੋਟੇ ਕੱਪੜੇ ਤੇ ਇੱਥੇ ਥੱਲੇ ਪਾ ਦਈਦੇ ਸੁੱਕਣੇ। ਜੇ ਪੱਗਾਂ ਹੋਣ ਤੇ ਬੈੱਡਾਂ ਦੀਆਂ ਚਾਦਰਾਂ ਵਗੈਰਾ ਇੱਦਾਂ ਹੋ ਗਏ, ਖੇਸ ਹੋ ਗਏ, ਇੱਦਾਂ ਦੇ ਕੱਪੜੇ, ਉਹ ਆਪਾਂ ਕੋਠੇ ਸੁੱਕਣੇ ਪਾ ਦਈਦੇ ਆ। ਤੇ ਇਹ ਕੱਪੜੇ ਆਪਾਂ ਇੱਥੇ ਥੱਲੇ ਪਾ ਦਈਦੇ ਆ, ਸੁੱਕ ਜਾਂਦੇ ਆ। ਪਹਿਲਾਂ ਤਾਂ ਆਪਾਂ ਸਾਰੇ ਕੱਪੜੇ ਕੋਠੇ ਹੀ ਸੁੱਕਣੇ ਪਾਈਦੇ ਸੀ, ਉੱਪਰ ਤਾਰ ਬੰਨ੍ਹੀ ਹੋਈ ਆ। ਜਦ ਦਾ ਸਟੈਂਡ ਲਿਆਂਦਾ, ਉਦੋਂ ਤਾਂ ਆਪਾਂ ਕੱਪੜੇ ਥੱਲੇ ਪਾ ਦਈਦੇ ਆ। ਕੋਠੇ ਜਾਣ ਨੂੰ ਜੀਅ ਨਹੀਂ ਕਰਦਾ ਹੈਗਾ ਚੜ੍ਹਨ ਨੂੰ ਪੌੜੀਆਂ, ਤੇ ਕੱਪੜੇ ਥੱਲੇ ਪਾ ਦਈਦੇ ਆ ਇਹ। ਤੇ ਚਾਦਰਾਂ ਤੇ ਧੋਣੀ ਦੂਏ ਤੀਏ ਦਿਨ ਧੋਣੀਆਂ ਹੁੰਦੀਆਂ, ਉਹ ਕੋਠੇ ਪਾ ਆਈਦੀਆਂ ਸੁੱਕਣੇ। ਜਿੱਦਾਂ ਹੁਣ ਆਹ ਰੋਜ਼ ਦੇ ਕੱਪੜੇ ਇਹ ਧੋਣੇ, ਆਪਾਂ ਥੱਲੇ ਸੁੱਕਣੇ ਪਾ ਦਈਦੇ ਆ। ਲਓ ਜੀ, ਆਪਾਂ ਹੁਣ ਲੱਗ ਪਏ ਰਸੋਈ 'ਚ ਪੋਚਾ ਲਾਉਣ। ਇਹ ਬਾਹਰਲੀ ਰਸੋਈ ਆ। ਅੰਦਰਲੀ ਰਸੋਈ 'ਚ ਆਪਾਂ ਸਫਾਈ ਕਰ ਆਂਦੀ ਆ, ਹੁਣ ਬਾਹਰਲੀ ਰਸੋਈ 'ਚ ਲੱਗ ਪਏ ਪੋਚਾ ਲਾਉਣ। ਆਪਾਂ ਬਾਹਰਲੀ ਰਸੋਈ 'ਚ ਜ਼ਿਆਦਾ ਕੰਮ ਕਰੀਦਾ ਆ, ਰੋਟੀ ਪਾਣੀ ਬਾਹਰਲੀ ਰਸੋਈ 'ਚ ਹੀ ਬਣਾਈਦਾ ਆ, ਦਾਲ ਸਬਜ਼ੀ ਵੀ। ਅੰਦਰ ਚਾਹ ਹੀ ਬਣਾਈਦੀ ਆ, ਅੰਦਰ ਬਹਿ ਕੇ ਰੋਟੀ ਖਾਂਦੇ, ਉਹ ਭਾਂਡੇ ਅੰਦਰ ਧੋਈਦੇ ਆ। ਤੇ ਜ਼ਿਆਦਾ ਕੰਮ ਆਪਾਂ ਇੱਥੇ ਬਾਹਰਲੀ ਰਸੋਈ 'ਚ ਹੀ ਕਰੀਦਾ ਆ। ਰਸੋਈਆਂ ਦੋਨੇ ਹੀ ਸਵੇਰ ਨੂੰ ਸਾਫ਼ ਕਰਨੀਆਂ ਪੈਂਦੀਆਂ ਆ। ਦੋਨਾਂ ਰਸੋਈਆਂ 'ਚ, ਅੰਦਰਲੀ ਰਸੋਈ 'ਚ ਵੀ ਖਲਾਰਾ ਬਹੁਤ ਪੈਂਦਾ ਆ, ਕਿਉਂਕਿ ਭਾਂਡੇ ਭੂੰਡੇ ਉੱਥੇ ਧੋਈਦੇ ਆ ਤੇ ਉਹਦਾ ਪੈ ਜਾਂਦਾ ਖਲਾਰਾ। ਇਸ ਬਾਹਰਲੀ ਰਸੋਈ 'ਚ ਆਪਾਂ ਗੋਬਰ ਗੈਸ ਲਵਾਇਆ, ਉਹ ਗੈਸ ਰੱਖਿਆ ਹੋਇਆ ਆ ਤੇ ਆਪਾਂ ਇਹ ਵਰਤਦੇ ਆ, ਇੱਥੇ ਸਾਰਾ ਕੰਮ ਕਰਦੇ ਆ ਗੋਬਰ ਗੈਸ 'ਤੇ। ਦੂਜਾ ਗੈਸ ਆਪਾਂ ਅੰਦਰ ਰੱਖਿਆ, ਅੰਦਰ ਹੀ ਰਸੋਈ 'ਚ। ਤੇ ਸਿਆਲਾਂ ਨੂੰ ਵੀ ਆਪਾਂ ਇੱਥੇ ਕੰਮ ਕਰਨਾ ਸਾਰਾ ਬਾਹਰਲੀ ਰਸੋਈ 'ਚ ਹੀ। ਸਿਆਲਾਂ ਨੂੰ ਗੈਸ ਘੱਟ ਬਣਦੀ ਹੈ ਗੋਬਰ ਗੈਸ ਦੀ, ਫਿਰ ਆਪਾਂ ਚੁੱਲ੍ਹਾ ਬਾਲੀਦਾ ਆ, ਫਿਰ ਆਪਾਂ ਚੁੱਲ੍ਹੇ 'ਤੇ ਕੰਮ ਕਰੀਦਾ ਆ।
ਆਪਾਂ ਅੱਜ ਵਾਲੇ ਵਲੌਗ the and ਵੀ ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵਲੌਗ ਦੇ ਨਾਲ। ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।